ਜੀ, ਕੱਲ ਸ਼ਾਮ ਨੂੰ 3 ਦਿਨਾਂ ਦਾ ਜਿਹੜਾ ਸਾਲਾਨਾ ਮੇਲਾ ਹੁੰਦਾ ਹੈ ਦਾਤਾ ਹਰੀ ਸਿੰਘ ਜੀ ਦਾ, ਪਿੰਡ ਰਾਈਕੇ ਕਲਾਂ ਜਿਹੜਾ ਆਨੰਦਗੜ੍ਹ ਥਾਣੇ 'ਚ ਪੈਂਦਾ ਹੈ, ਉੱਥੇ ਮੇਲਾ ਚੱਲ ਰਿਹਾ ਸੀਗਾ ਤੇ ਸਾਡੇ ਆਨੰਦਗੜ੍ਹ ਥਾਣੇ ਦੀ ਉੱਥੇ ਗਸ਼ਤ ਵੀ ਸੀਗੀ to maintain law and order। ਤੇ ਉੱਥੇ ਪਤਾ ਲੱਗਿਆ ਕਿ ਮੇਲੇ ਦੇ ਦੌਰਾਨ ਨੇੜੇ ਤੇੜੇ ਮੁੰਡਿਆਂ ਦੀ ਦੋ ਗੁੱਟਾਂ ਦੀ ਕਿਸੇ ਗੱਲ ਤੇ ਬਹਿਸਬਾਜ਼ੀ ਹੋਈ ਹੈ, ਜਿਹਦੇ 'ਚ ਆਪਸ 'ਚ ਹੁੱਲੜਬਾਜ਼ੀ ਚੱਲ ਰਹੀ ਹੈ। ਤੇ ਥਾਣੇ 'ਚ ਜਦੋਂ ਇਨਫੋਰਮੇਸ਼ਨ ਆਈ ਤੇ ਐਸਐਚਓ ਸਾਹਿਬ ਵੀ ਉਸ ਏਰੀਆ 'ਚ ਚਲੇ ਗਏ ਸੀਗੇ, ਪਰ ਉੱਥੇ ਕਾਫੀ ਹਜੂਮ, ਇੱਕ ਉੱਥੇ ਕਿਸੇ ਸ਼ਾਇਦ ਨੰਬਰਦਾਰ ਹੈਗੇ, ਉਹਨਾਂ ਦੇ ਘਰ 'ਚ ਇਨਫੋਰਮੇਸ਼ਨ ਆਈ ਕਿ ਕੋਈ ਸੋਨੂ ਨਾਂ ਦਾ ਮੁੰਡਾ ਉਸ ਘਰ 'ਚ ਵੜ ਗਿਆ। ਆਲਦੋ ਜੋ ਕਹਿ ਰਹੇ ਹੈ ਕਿ ਸ਼ਾਇਦ ਉਹ ਜਾਣਦੇ ਵੀ ਨਹੀਂ ਸੀ, ਪਰ ਜਿਹੜਾ ਬਾਹਰ ਹਜੂਮ ਇਕੱਠਾ ਹੋਇਆ ਸੀ, ਉਹ ਕਹਿ ਰਹੇ ਸੀ ਕਿ ਉਸ ਮੁੰਡੇ ਨੂੰ ਘਰੋਂ ਬਾਹਰ ਕੱਢੋ। ਔਰ ਐਜ਼ ਪਰ ਇਨਫੋਰਮੇਸ਼ਨ ਉਸ ਬਲਵਿੰਦਰ ਨੰਬਰਦਾਰ ਸ਼ਾਇਦ ਉਹਨਾਂ ਦਾ ਨਾਂ ਹੈ, ਉਹਨਾਂ ਨੇ ਗੇਟ ਬੰਦ ਕਰ ਲਏ ਸੀ ਤੇ ਐਸਐਚਓ ਨੂੰ ਇਨਫੋਰਮੇਸ਼ਨ ਸੀ ਕਿ ਉਹ ਸਾਰੇ ਲੋਕ ਉਹਨਾਂ ਦੇ ਘਰ ਦੀ ਕੰਧਾਂ ਟੱਪ ਕੇ ਵੜਨ ਦੀ ਕੋਸ਼ਿਸ਼ ਕਰ ਰਹੇ ਉਸ ਬੰਦੇ ਨੂੰ ਕੱਢਣ ਲਈ। ਤੇ ਜਦੋਂ ਸਾਡੀ police party led by SHO Nandgarh inspector Ravinder Singh, ਉਹਨਾਂ ਨੇ ਹਜੂਮ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਬਾਰ-ਬਾਰ ਦੱਸਿਆ ਵੀ ਲਾਅ ਐਂਡ ਆਰਡਰ ਨਾ ਖਰਾਬ ਕਰੋ, ਬਟ ਕਿਸੇ ਨੇ ਉਹਨਾਂ ਦੀ ਗੱਲ ਨਹੀਂ ਸੁਣੀ। ਤਾਂ ਦੇਖਦੇ ਹੀ ਦੇਖਦੇ ਉੱਥੇ ਜਿਹੜੇ ਬਾਹਰ ਲੋਕ ਸੀਗੇ, ਉਹਨਾਂ ਨੇ ਇੱਟਾਂ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ ਪੁਲਿਸ ਪਾਰਟੀ ਤੇ। ਤੇ ਉੱਥੇ ਕਾਫੀ ਗੱਡੀਆਂ ਵੀ ਸੀ, ਸਾਡੀ ਪੁਲਿਸ ਦੀ ਗੱਡੀ ਵੀ ਸੀ ਤੇ ਉਹਨਾਂ ਕੋਲ ਕਈ ਤਰ੍ਹਾਂ ਦੇ ਮਾਰੂ ਹਥਿਆਰ ਵੀ ਸੀਗੇ, ਜੋ ਇੱਕ ਸਾਡਾ ਜਿਹੜਾ ਐਸਐਚਓ ਆਨੰਦਗੜ੍ਹ ਹੈ ਇੰਸਪੈਕਟਰ, ਉਹਨਾਂ ਨੂੰ ਸ਼ਾਇਦ ਕੋਈ ਕਿਰਪਾਨ ਟਾਈਪ ਦੀ ਕੋਈ ਤਿੱਖੀ ਚੀਜ਼ ਉਹਨਾਂ ਦੇ ਲੈਫਟ ਹੈਂਡ ਤੇ ਵੱਜੀ ਹੈ, ਜਿਹਦੇ ਨਾਲ ਉਹਨਾਂ ਨੂੰ ਡੂੰਘਾ ਕੱਟ ਵੱਜਿਆ ਹੈ। ਤੇ ਦੋ ਹੋਰ ਮੁਲਾਜ਼ਮ, ਇੱਕ ਜਿਹੜੇ ਇੱਥੇ ਸਿਵਲ ਹਸਪੀਟਲ ਦਾਖਲ ਹੈ, ਉਹਨਾਂ ਦੇ ਸੱਟ ਤੇ, ਸੌਰੀ, ਸਿਰ ਤੇ ਸੱਟ ਵੱਜੀ ਹੈ ਥੋੜੀ, ਉਹਨਾਂ ਨੂੰ ਸੋਜਿਸ਼ ਹੈ, ਦੋ ਤਿੰਨ ਇੰਜਰੀਜ਼ ਹੈ ਔਰ ਐਸਐਚਓ ਨੂੰ ਸ਼ਾਰਪ ਇੰਜਰੀ ਹੈ ਤੇ ਇੱਕ ਹੋਰ ਮੁਲਾਜ਼ਮ, ਉਹਨਾਂ ਨੂੰ ਵੀ ਸਿੰਪਲ ਸੱਟਾਂ ਸੀਗੀਆਂ। ਇਹਨਾਂ ਸਾਰਿਆਂ ਨੂੰ ਸੱਟਾਂ ਲੱਗੀਆਂ ਤੇ ਇਹ law and order situation control ਕਰਨ ਲਈ ਮੌਕੇ ਤੇ ਦੋ ਜਿਹੜੇ ਥਾਣੇ ਦੇ ਏਐਸਆਈ ਸੀਗੇ, ਉਹਨਾਂ ਨੂੰ ਕਰਾਊਡ ਨੂੰ ਡਿਸਪਰਸ ਕਰਨ ਲਈ ਹਵਾਈ ਫਾਇਰ ਵੀ ਕਰਨੇ ਪਏ ਔਰ ਮਾਈਲਡ ਲਾਠੀ ਚਾਰਜ ਵੀ ਕਰਨਾ ਪਿਆ। ਤੇ ਥਾਣੇ ਦੀ ਟੀਮ ਨੇ ਉਸ ਤੋਂ ਬਾਅਦ ਸਾਨੂੰ ਲੋਕਲ, ਮੈਨੂੰ ਤੇ ਆਪਣੇ ਏਰੀਆ ਡੀਐਸਪੀ ਨੂੰ ਵੀ ਬੁਲਾ ਲਿਆ ਸੀ। ਤੇ ਇਸ ਤਰ੍ਹਾਂ ਇਹਨਾਂ ਨੇ ਜੋ ਮੌਕੇ ਤੇ ਦੋ ਗੁੱਟਾਂ ਦੀ ਲੜਾਈ ਦੇ ਚੱਕਰ 'ਚ ਇਹ ਗੱਲ ਇੰਨੀ ਵੱਧ ਗਈ ਕਿ ਸਾਡੇ ਮੁਲਾਜ਼ਮਾਂ ਨੂੰ ਵੀ ਸੱਟਾਂ ਵੱਜੀਆਂ, ਬਟ ਸਟਿਲ ਉਹਨਾਂ ਨੇ ਹਰ ਸਾਰੀ ਪੂਰੀ ਕੌਨਸ਼ੀਅਸਲੀ ਵਰਤਦੇ ਹੋਏ ਲਾਅ ਐਂਡ ਆਰਡਰ the situation ਨੂੰ ਕਾਬੂ ਪਾਇਆ। ਬਟ ਇਹਨਾਂ ਨੂੰ ਸੱਟਾਂ ਵੱਜੀਆਂ ਤੇ ਸਾਡੀ ਟੀਮ ਉਹਨਾਂ ਨੂੰ ਹਸਪੀਟਲ ਲੈ ਆਈ ਸੀਗੀ। ਔਰ ਜਿਹੜੇ ਐਸਐਚਓ ਹੈ ਰਵਿੰਦਰ ਸਿੰਘ, ਉਹਨਾਂ ਦੇ ਬਿਆਨ ਤੇ ਅਸੀਂ ਐਫਆਈਆਰ ਨੰਬਰ 91 ਅੰਡਰ ਸੈਕਸ਼ਨ ਜੋ ਪੁਰਾਣੇ ਆਈਪੀਸੀ ਚ 307, 300, 353, 186, 332, 323, 148, 149, 427 ਦੇ ਜਿਹੜੇ ਇਕੁਇਵਲੈਂਟ ਬੀਐਨਐਸ ਦੇ ਸੈਕਸ਼ਨਸ ਹੈ, ਉਹਦੇ ਤਹਿਤ ਦਰਜ ਕੀਤਾ ਹੈ। ਇਹਦੇ ਚ ਸੱਤ ਦੋਸ਼ੀ ਹੈਗੇ, ਉਹ ਬਾਈ ਨੇਮ ਹੈਗੇ, ਉਹ ਸਾਰੇ ਰਾਈਕੇ ਕਲਾਂ ਦੇ ਹੈ ਤੇ ਕੁਝ ਅਣਪਛਾਤੇ। ਤੇ ਹੁਣ ਤੱਕ ਦੀ ਅਪਡੇਟ ਚ ਜਿਹੜੇ ਮੇਨ ਦੋਸ਼ੀ, ਉਹਨਾਂ ਚੋਂ ਤਿੰਨ ਨੂੰ ਅਸੀਂ ਹੁਣ ਤੱਕ ਕਾਬੂ ਪਾ ਲਿਆ ਤੇ ਸਾਡੇ ਸੀਆਈਏ ਔਰ ਲੋਕਲ ਸਬ ਡਿਵੀਜ਼ਨ ਦੀ ਟੀਮਾਂ ਲਾਈਆਂ ਜਿਹੜੀ ਕੰਟੀਨਿਊਅਸ ਰੇਡ ਕਰ ਰਹੀਆਂ, ਸੋ that ਅਸੀਂ ਬਾਕੀ ਦੋਸ਼ੀਆਂ ਨੂੰ ਅਰੈਸਟ ਕਰ ਲਈਏ।
ਮੈਡਮ, ਕਿੰਨੇ ਕੁ ਜਿਹੜੇ ਨੇ ਹਵਾਈ ਫਾਇਰ ਚਲਾਉਣੇ ਪਏ ਪੁਲਿਸ ਨੂੰ ਬਚਾਅ ਦੇ?
ਜੋ ਇਨਫੋਰਮੇਸ਼ਨ ਮਿਲੀ ਹੈ ਜੀ ਮੈਨੂੰ, I think 10 ਤੋਂ 15 ਹਵਾਈ ਫਾਇਰ ਕੀਤੇ। ਹਾਂਜੀ।
ਝਗੜੇ ਦਾ ਕੁਝ ਕਾਰਨ ਸਮਝ ਆਇਆ, ਜਿਹੜੇ ਦੋ ਧਿਰਾਂ ਦੇ ਵਿਚਾਲੇ ਆਪਸ ਵਿੱਚ?
ਮੁੰਡਿਆਂ ਦੀ ਕੋਈ ਲੜਾਈ ਹੋਈ ਹੈ ਜੀ, ਤਾਂ ਇੱਕ ਮੁੰਡਾ ਕਿਸੇ ਦੇ ਘਰ ਵੜ ਗਿਆ ਸੀ ਤਾਂ ਦੂਜੀ ਪਾਰਟੀ ਕਹਿ ਰਹੀ ਸੀ ਕਿ ਉਹਨੂੰ ਬਾਹਰ ਕੱਢੋ, ਤੇ ਉਸੇ ਗੱਲ ਤੇ ਉੱਥੇ ਮੰਡੀਰ ਇਕੱਠੀ ਹੁੰਦੀ ਗਈ ਤੇ ਉਸ ਤੋਂ ਬਾਅਦ ਇਨਫੋਰਮੇਸ਼ਨ ਆਈ ਕਿ ਇੱਥੇ ਬਹੁਤ ਜ਼ਿਆਦਾ ਹਜੂਮ ਇਕੱਠਾ ਹੋ ਗਿਆ।
ਹਾਲਾਤ ਕਿਵੇਂ ਨੇ?
ਉਹ ਜੀ ਉਸੇ ਮੈਂ ਜੀ ਐਸਐਚਓ ਸਾਹਿਬ ਨੂੰ ਮਿਲ ਕੇ ਆਈ ਹਾਂ।
ਮਿਲ ਕੇ ਆਏ ਹੋ?
ਉਹ ਇਸ ਟਾਈਮ ਕੋਸਮੋਸ ਹਸਪੀਟਲ ਪ੍ਰਾਈਵੇਟ ਉੱਤੇ ਹੈਗੇ। ਉਹਨਾਂ ਦੀ ਕੀ ਹੁੰਦਾ, ਪਲਾਸਟਿਕ ਦੀ ਸਰਜਰੀ ਹੋਈ ਹੈ because ਉਹਨਾਂ ਦੇ ਲੈਫਟ ਆਰਮ 'ਚ ਕਾਫੀ ਜ਼ਿਆਦਾ ਡੂੰਘਾ ਜਿਹੜਾ ਕੱਟ ਲੱਗਿਆ ਹੈ। ਤੇ ਮੈਂ ਡਾਕਟਰ ਸਾਹਿਬ ਨੂੰ ਵੀ ਮਿਲੀ ਹਾਂ, ਉਹ ਦੱਸ ਰਹੇ ਸੀ ਕਿ ਉਹਨਾਂ ਦੀ ਨਰਵਸ ਜਿਹੜੀਆਂ ਕੱਟ ਗਈਆਂ ਔਰ ਉਹਨਾਂ ਨੇ he has told ਕਿ ਵਧੀਆ ਸਰਜਰੀ ਹੋ ਗਈ ਹੈ, but at least I think ਮਹੀਨਾ ਤਾਂ ਹੁਣ ਲੱਗੇਗਾ ਰਿਕਵਰ ਹੋਣ ਲਈ। ਤੇ ਜਿਹੜੇ ਏਐਸਆਈ ਬਲਵਿੰਦਰ ਹੈ, ਉਹ ਤਾਂ ਸਿਵਲ ਹਸਪੀਟਲ ਹੈ, ਉਹਨਾਂ ਦੀ ਬਲੰਟ ਸੱਟ ਹੈ, ਬਟ ਸਟਿਲ ਸਾਡੀ ਫਰਜ਼ ਬਣਦਾ ਹੈ ਕਿ ਜਦੋਂ ਸਾਡੀ ਫੋਰਸ ਨੇ ਇੰਨੀ ਮਿਹਨਤ ਨਾਲ ਬਹੁਤ ਘੱਟ ਗਿਣਤੀ 'ਚ ਇੰਨੇ ਸਾਰੇ ਬੰਦਿਆਂ ਨੂੰ ਡਿਸਪਰਸ ਕੀਤਾ, so we have to be there.
Madam, ਇਸ ਦੇ ਨਾਲ ਹੀ ਇੱਕ ਜੀਂਦੇ ਦਾ ਮਾਮਲਾ ਜਿਹੜਾ, ਤਾਂ ਉਸ ਦੇ ਵਿੱਚ।